ਕਈ ਵਾਰੀ ਮੈਂ ਸੋਚਦਾ ਹੁੰਦਾ ਵੀ ਕਦੇ ਵੀ ਕਿਸੇ ਵੀ ਬੰਦੇ ਨੂੰ ਪੂਰੀਆਂ ਚੀਜ਼ਾਂ ਨਹੀਂ ਮਿਲਦੀਆਂ ਹੈਗੀਆਂ। ਜਿੱਦਾਂ ਦਾ ਬੰਦਾ ਹੁੰਦਾ, ਉੱਦਾਂ ਦੇ ਪੂਰੇ 16 ਕਲਾ ਸੰਪੂਰਨ ਬੰਦੇ ਨੂੰ ਕੋਈ ਚੀਜ਼ਾਂ ਨਹੀਂ ਮਿਲਦੀਆਂ, ਜਿੱਦਾਂ ਕਹਿ ਦਈਏ ਆਪਾਂ। ਇਹਦੇ ਬਾਰੇ ਅੱਜ ਗੱਲਾਂ ਬਾਤਾਂ ਕਰਾਂਗੇ। ਤੇ ਰਾਤ ਸਾਡੇ ਵੱਲ ਮੀਂਹ ਫੇਰ ਖੜਕਾ ਦੜਕਾ ਕਰਕੇ ਲੰਘ, ਚੰਗਾ ਮੀਂਹ ਪੈ ਗਿਆ, ਥੋੜ੍ਹੀ ਹੁੰਮਸ ਤੋਂ ਮਿਲੀ ਹੈ। ਤੇ ਮੈਂ ਤੇ ਅੱਜ ਕੁਛ ਐਦਾਂ ਹੋਇਆ, ਮੈਂ ਮੋਟਰ ਤੇ ਪੁੱਜਿਆ। ਜਦੋਂ ਮੋਟਰ ਤੇ ਪੁੱਜਿਆ, ਗੁੱਜਰ ਬਾਈ ਕਹਿੰਦਾ ਚਾਹ ਤਾਂ ਲਿਆਉਂਦਾ। ਮੈਂ ਕਿਹਾ ਖੜ੍ਹ ਜਾ ਫਿਰ, ਪਹਿਲਾਂ ਚਾਹ ਹੀ ਲੈ ਕੇ ਆਵਾਂ। ਫਿਰ ਮੈਂ ਫੇਰ ਦੁਬਾਰੇ ਗੱਡੀ ਮੋੜੀ, ਫਿਰ ਗੱਡੀ ਮੋੜਤੀ। ਗੁੱਜਰ ਬਾਈ ਪਰੇ ਗੱਲ ਕਰ ਲੈਂਦੇ ਆ, ਤੈਨੂੰ ਲਾਉਂਦੇ ਹੁਣ। ਇਹ ਆਹ ਦੇਖ, ਗੁੱਜਰ ਬਾਈ ਕੰਮ ਵਧੀਆ ਕਰਦਾ, ਖੇਤਾਂ ਵਿੱਚ ਸਾਰਾ ਕੁਝ ਕਰਦਾ। ਤੈਨੂੰ ਪਤਾ ਸਾਰਾ ਗਿਆਨ ਖੇਤ ਬਾਰੇ, ਸਾਰਾ ਕੁਝ ਤੈਨੂੰ ਪਤਾ ਵੀ ਤੂੰ ਸਬਜ਼ੀ ਸੁਬਜ਼ੀ ਵੀ ਉਗਾ ਸਕਦਾ, ਸਾਰਾ ਕੁਝ ਕਰ ਸਕਦਾ, ਪਰ ਤੇਰੇ ਕੋਲ ਜ਼ਮੀਨ ਹੈ ਨਹੀਂ।
ਹਾਂਜੀ, ਹਾਂਜੀ, ਹੈ ਨਹੀਂ। ਸਹੀ ਗੱਲ।
ਸਹੀ ਗੱਲ ਹੈ ਨਾ? ਅੱਜ ਦੀ ਵੀਡੀਓ ਦਾ ਇਹੀ ਟੌਪਿਕ ਰੱਖਿਆ ਵੀ ਜਿੱਦਾਂ ਦਾ ਬੰਦਾ ਉੱਦਾਂ ਦੀਆਂ ਚੀਜ਼ਾਂ ਮਿਲਦੀਆਂ ਨਹੀਂ ਹੈਗੀਆਂ। ਹੁਣ ਆਪਣੇ ਇੰਡੀਆ ਦੇ ਜਿਹੜੇ ਉਹਨਾਂ ਦੀ ਉਹ ਹੋ ਰਹੀ ਹੈ, ਵਿਆਹ ਹੋ ਰਿਹਾ, ਜਿਹੜੇ ਅਡਾਨੀ ਹੁਣੀ ਹੈ, ਆ ਜੀਓ ਵਾਲੇ, ਇਹਨਾਂ ਦਾ ਵਿਆਹ ਹੋ ਰਿਹਾ।
ਹਾਂਜੀ, ਹਾਂਜੀ।
ਪੈਸਾ ਵਾਧੂ ਹੈ, ਪਰ ਸਿਹਤ ਪੱਖੋਂ ਠੀਕ ਨਹੀਂ ਹੈ।
ਹਾਂਜੀ।
ਮੁੰਡਾ ਜਿਹਾ ਉਹਦਾ ਹੋਰ ਦਾ ਮੋਟਾ ਹੋਇਆ ਹੋਇਆ, ਇਹੋ ਜਿਹੇ ਪੈਸੇ ਕਿੱਥੇ ਲਾ ਸਭ ਕਰੇ। ਉਹ ਕਹਿੰਦੇ ਮੁੰਡਾ ਸਾਡਾ ਠੀਕ, ਪਰ ਨਹੀਂ, ਉਹ ਤਾਂ ਫਿਰ ਉਹ ਮੋਟਾ ਜਿਹਾ ਹੋਈ ਜਾਂਦਾ। ਫਿਰ ਬੜੇ ਬੜੇ ਡਾਕਟਰਾਂ ਨੂੰ ਦਿਖਾ ਲਿਆ, ਦਿਖਾ ਲਿਆ, ਵੀ ਇੱਕ ਵਾਰ ਤਾਂ ਕਰਤਾ ਸੈੱਟ, ਫਿਰ ਕਹਿੰਦੇ ਪਤਾ ਨਹੀਂ ਉਹ ਹੁੰਦੀ ਹੈ ਇੱਕ ਬਿਮਾਰੀ ਜੀ, ਉਹਦੇ ਖਾਣ ਆਪਣੇ ਆਪ ਹੀ ਬੰਦੇ ਦਾ weight ਵਧੀ ਜਾਂਦਾ। ਇਹ ਚੀਜ਼ਾਂ ਹੋ ਜਾਂਦਾ। ਤੇ ਹੋਰ ਆ ਜਿਹੜੇ ਬੰਦੇ, ਕਹਿਣ ਦਾ ਇਹ ਭਾਵ ਹੈ, ਜਿੱਥੇ ਹੈ ਉਹਦੇ ਵਿੱਚ ਖੁਸ਼ ਰਹਿਣਾ ਸਿੱਖੋ।
ਆਤਮਾ ਖੁਸ਼, ਪਰਮਾਤਮਾ ਖੁਸ਼।
ਹਾਂ, ਵੀ ਜਿੱਦਾਂ ਹੁਣ ਮੈਂ ਕਹਾਂ ਮੇਰੇ ਕੋਲ ਆਹ ਨਹੀਂ ਹੈਗਾ, ਮੇਰੇ ਕੋਲ ਧਮਕਾਣਾ ਨਹੀਂ ਹੈ, ਮੇਰੇ ਕੋਲ ਉਹ ਨਹੀਂ।
ਆ, ਮਹਾਰਾਜ ਨੇ ਸਾਰਾ ਕੁਝ ਦਿੱਤਾ ਹੋਇਆ। ਜਦ ਇੱਕ ਜਾਨ ਦੇ ਦਿੱਤੀ ਮਹਾਰਾਜ ਨੇ, ਹੁਣ ਮਹਾਰਾਜ ਦੇ ਵੀ ਕੀ ਸਕਦਾ ਤੁਹਾਨੂੰ?
ਹਾਂ, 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 ਹਾਂ। ਇਹ ਚੀਜ਼ਾਂ ਹੋ ਜਾਂਦੀਆਂ। ਮੈਂ ਕਹਿੰਦਾ ਵੀ ਜਿਹੜੀ ਚੀਜ਼ ਉਹਦੇ ਵਿੱਚ ਖੁਸ਼ ਰਹਿਣਾ ਸਿੱਖੋ ਯਾਰ, ਵੀ ਮੇਰੇ ਕੋਲ ਉਹ ਨਹੀਂ ਹੈਗਾ, ਮੇਰੇ ਕੋਲ ਫਲਾਣਾ ਨਹੀਂ ਹੈ, ਮੇਰੇ ਕੋਲ ਧਮਕਾਣਾ ਨਹੀਂ ਹੈ। ਹੁਣ ਦੇਖੋ ਇੰਡੀਆ ਦਾ, ਮੈਂ ਕਹਿੰਦਾ ਵਰਲਡ ਵਿੱਚ ਵੀ ਉਹਨਾਂ ਕੋਲ ਇੰਨਾ ਪੈਸਾ, ਜਿਹੜੇ ਅਡਾਨੀ ਹੁਣੀ ਹੈ, ਪਰ ਸਿਹਤ ਪੱਖੋਂ ਤੁਸੀਂ ਦੇਖੋ, ਖੁਸ਼ ਬੰਦਾ ਕਿਤੇ ਨਹੀਂ ਹੋ ਸਕਦਾ, ਉਹਦੇ ਵਿੱਚ ਖੁਸ਼ ਰਹਿਣਾ ਸਿੱਖੋ ਤੁਸੀਂ। ਪਰ ਇੱਕ ਉਹ ਜਿਹੜਾ ਉਹਦਾ ਮੁੰਡਾ, ਉਹ ਛੋਟਾ ਜਿਹਦਾ ਵਿਆਹ ਹੋਇਆ, ਉਹ ਤੁਰਦਾ ਬਹੁਤ ਸੋਹਣਾ ਹੈ, ਟੈਂਗ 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 ਟੈਂਗ, ਐਂ ਗਰਦਨ ਜਿਹੀ ਮਾਰ ਕੇ। ਰਾਧਿਕਾ, ਬੜਾ ਸੋਹਣਾ ਵਿੱਚ ਨਾ, ਬੜਾ ਸੋਹਣਾ, ਦੇਖਿਆ ਤੁਸੀਂ ਵੀ ਸ਼ਾਇਦ ਦੇਖਿਆ ਹੋਣਾ, ਬੜਾ ਸੋਹਣਾ ਪਿਆਰ ਦੇ ਨਾਲ ਬੁਲਾਉਂਦਾ, ਰਾਧਿਕਾ। ਫੇਸ ਹੀ ਬੜਾ ਪਿਆਰਾ ਮੁੰਡੇ ਦਾ, ਪਰ ਉਹ ਸਿਹਤ ਪੱਖੋਂ ਦੇਖੋ ਤੁਸੀਂ, ਸਿਹਤ ਨਹੀਂ ਉਹਦੀ ਠੀਕ ਹੈਗੀ। ਹੁਣ ਸਾਡਾ ਕਾਲੂ ਹੈ, ਇਹ ਖੁਸ਼ ਹੈ।
ਇਹਦੀ ਕਿਸਮਤ ਬਹੁਤ ਤੇਜ਼ ਹੈ ਜੀ।
ਹਾਂ।
ਇਹ ਮੇਰੇ ਨਾਲ ਆਇਆ ਘਰ ਤੇ ਇਹ। ਹਾਂ, ਜਦ ਮੈਂ ਇੱਕੋ ਲਖਤ ਮੋਟਰਸਾਈਕਲ ਚੱਕਿਆ, ਪਤਾ ਨਹੀਂ ਇਹਨੇ ਆਪਣੀਆਂ ਗੱਲਾਂ ਸੁਣ ਲਈਆਂ। ਮੈਂ ਕਿਹਾ ਆਇਆ 1 ਮਿੰਟ 'ਚ, ਫਿਰ ਮੇਰੇ ਨਾਲ ਨਹੀਂ ਗਿਆ ਦੁਬਾਰੇ ਘਰ ਨੂੰ ਇਹ।
ਗਿਆ ਨਹੀਂ।
ਇੱਥੇ ਹੀ ਖੜ੍ਹ ਗਿਆ।
ਇੱਥੇ ਹੀ ਰਹਿ ਗਿਆ।
ਗਿਆ ਨਹੀਂ ਫਿਰ ਇਹ।
ਬੈਠਾ ਉਰੇ ਦੇਖੀ ਗਿਆ।
ਇੱਥੇ ਬੈਠਾ ਦੇਖ ਵੀ ਮੁੜ ਕੇ ਆਊਗਾ। ਤੈਨੂੰ ਪਤਾ ਤਾਂ ਹੈ ਵੀ ਘਰ ਨੂੰ ਚੱਲਿਆ, ਚਾਹ ਲੈਣ ਚੱਲਿਆ। ਬਹੁਤ ਸਮਝਦਾਰ ਆ ਇਹ, ਬਹੁਤ ਸਮਝਦਾਰ ਆ ਭਾਈ, ਬੜੀਆਂ ਗੱਲਾਂ ਹੋ ਜਾਂਦੀਆਂ।
ਉਹ ਬੇਲ ਜੀ ਨਾਲੇ ਵੱਢ ਦਿਓ, ਉਹ ਕੱਕੜਿਆਂ ਵਾਲੇ, ਉਹ ਸੁੱਕ ਜਾਣਾ।
ਕਿਹੜਾ?
ਬੂਟੇ, ਉਹ ਸਾਹਮਣੇ ਵਾਲੀ।
ਕਿਹੜੀ ਬੇਲ? ਉਹ ਸੁੱਕਣ ਜਿਹੀ ਲੱਗ ਗਏ ਹੁਣ ਤਾਂ।
ਆਹ ਦੇਖੋ, ਆਹ ਸੁੱਕਦੀ ਆ ਜੂਰੇ ਵਾਲੀ।
ਭਈਆ ਨਿੱਖਰਨ ਲੱਗ ਕੇ ਪਾਇਆ ਤਾਂ ਥੋੜ੍ਹਾ ਥੋੜ੍ਹਾ ਰੇਹ ਕਿ ਨਹੀਂ?
ਸਾਰੇ ਚ ਬਾਤ ਮੱਕੀ ਵੀ ਕਾਲੀ ਕਰਤੀ।
ਮੈਂ ਤਾਂ ਹੀ ਕਹਿੰਦਾ ਥੋੜ੍ਹਾ ਥੋੜ੍ਹਾ ਚੁਟਕੀ ਚੁਟਕੀ ਪਾਏ ਤੇ ਕਿੰਨੇ ਇੰਨੇ ਰੰਗ, ਇੰਨੇ ਚ ਰੰਗ ਬਦਲ ਲਏ ਨੇ।
ਸਾਂਵਲੇ ਕਰਨਾ ਬੂਟਿਆਂ ਨੇ ਹੁਣ।
ਹਾਂ, ਕਿਹੜੀ ਬੇਲ ਕਹਿੰਦਾ ਬਾਈ?
ਇੱਧਰ ਆ ਜੀ, ਉਹ ਦੇਖੋ ਗਲੀ ਜਾਂਦੀ, ਉਹ ਤਾਰ ਪਰ ਦੇਖੋ ਅੱਗੇ ਜਾ ਕੇ।
ਬਾ ਕੋਈ ਨਹੀਂ, ਦੇਖ ਕੇ ਜਿਹੜੀ ਸੁੱਕ ਗਈ ਪੱਟ ਦੇ ਸਾਲੀ ਨੂੰ। ਐਂ ਜੋ ਖਿਲਾਰਾ ਬਹੁਤ ਹੋ ਗਿਆ ਬੇਲਾਂ ਦਾ।
ਸਬਜ਼ੀ ਨਾ ਲੱਗਦੀ ਨਹੀਂ, ਮੀਂਹ ਕਰਕੇ ਹੋ ਗਈ।
ਨਹੀਂ, ਸਬਜ਼ੀ ਤਾਂ ਲੱਗਦੀ, ਸਾਲੀ ਗਲੀ ਜਾਂਦੀ ਆ। ਜਿਆਦਾ ਭਾਈ ਸਾਨੂੰ ਪੂਰਾ ਗਿਆਨ ਨਹੀਂ ਹੈਗਾ ਸਬਜ਼ੀ ਉਗਾਉਣ ਦਾ। ਜਿੱਦਾਂ ਹੁਣ ਇੱਧਰ ਚੂਹੇ।
ਉਹ ਕਹਿੰਦਾ ਰਾਇਆ ਉਹ ਬੀਜਦੇ ਸਰੋਂ ਆਪਾਂ ਉਰੇ।
ਹਾਂ, ਤੇ ਉਹ ਕਰ ਲੈਂਦੇ ਆ, ਜਿੱਦਾਂ ਹੁਣ ਇੱਥੇ ਆ ਇਹਨੇ ਹੁਣ ਹੋਈ ਜਾਣਾ, ਜਿੱਦਾਂ ਹੁਣ ਤਿੰਨ ਲੱਗੀਆਂ, ਜੇ ਹੋ ਜਾਵੇ ਇੱਥੇ ਤੇ ਆਹ ਗਲਣੀ ਸ਼ੁਰੂ ਹੋ ਜਾਂਦੀ।
ਵਿੱਚ ਲੱਗੀਆਂ ਹੋਈਆਂ।
ਆਹ ਨਾ ਜਿੱਦਾਂ ਆਹ ਗਲਣੀ ਸ਼ੁਰੂ ਹੋ ਗਈ, ਪਤਾ ਨਹੀਂ ਕਿਆ ਬਿਮਾਰੀ ਜੀ ਹੈ, ਕਿਆ ਨਹੀਂ। ਉਹ ਗਾਹਾਂ ਤੇ ਬਾਅਦ ਵੱਧਦਾ ਨਹੀਂ ਜਾਨ ਮਾਲ ਜਲ, ਜਿੱਦਾਂ ਆਹ ਸੁੱਕ ਗਈ ਆ, ਆਹ ਉੱਪਰ ਆਹ ਸੁੱਕ ਗਈ ਆ। ਆਹ ਦੇ। ਜੇ ਭਾਈ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਕਮੈਂਟਾਂ 'ਚ ਦੱਸਿਓ, ਜਾਂ ਫਿਰ ਮੈਨੂੰ ਮੈਸੇਜ ਕਰੋ ਵੀ ਇਹਦਾ ਕਿਆ ਇਲਾਜ ਹੋ ਸਕਦਾ। ਠੀਕ ਨਹੀਂ ਬਾਈ? ਨਹੀਂ ਤਾਂ ਸਬਜ਼ੀ ਮੈਂ ਕਹਿੰਦਾ ਪੂਰਾ ਸਾਡਾ ਵਿਹੜਾ ਨਾ ਵਿਹੜਾ ਰਜਾ ਦੇਵਾਂ ਮੈਂ ਤਾਂ।
ਉਹ ਟਮਾਟਰ ਵੀ ਲੱਗ ਗਏ ਉਹਨੂੰ, ਦੋ ਬੂਟੇ ਤਾਂ ਮੈਂ ਪੱਟ ਕੇ।
ਕੱਲ੍ਹ ਜਦੋਂ ਮੈਂ ਕੱਲ੍ਹ ਗਿਆ ਹੋਇਆ ਤਾਂ ਦਿੱਲੀ ਗਿਆ ਹੋਇਆ, ਹਾਲੇ ਬਲੌਗ ਐਡਿਟ ਕਰਕੇ ਪਾਉਣਾ, ਹਾਲੇ ਦੂਜੇ ਚੈਨਲ ਪੈਣੀ ਆ ਉਹ। ਕੱਲ੍ਹ ਆਉਂਦਾ ਆਉਂਦਾ ਮੈਂ ਸੋਚਦਾ ਤਾ, ਮੈਂ ਕਿਹਾ, ਘੀਆ ਦੇ ਕੋਫਤੇ ਖਾਧੇ ਨੂੰ ਬਹੁਤ ਦਿਨ ਹੋ ਗਏ। ਭਾਈ ਘੀਆ ਦੇ ਕੋਫਤੇ ਮਿਲ ਗਏ ਸ਼ਾਮ ਨੂੰ। ਤੇ ਉਹ ਘਰ ਦੇ ਮਾਸੀ ਕੋਲ ਗਏ ਤਾਂ ਉਹਨਾਂ ਨੇ ਪੈਕ ਕਰਦੇ, ਕਹਿੰਦੇ ਹੁਣ ਤੁਸੀਂ ਕਿੱਥੇ ਰਾਤ ਨੂੰ 10 ਵਜੇ ਰੋਟੀ ਬਣਾਉਂਗੇ, ਤੇਰੀ ਤਾਂ ਰੋਟੀ ਬਾਹਰੋਂ ਆਈ ਹੈ। ਉਹ ਭਾਂਤ ਭਾਂਤ ਦੇ ਹੱਥਾਂ ਦੇ ਰੋਟੀਆਂ ਖਾਂਦਾ ਹੁਣ ਕਦੇ ਕਿਤੇ।
ਹੁਣ ਕਿਆ ਕਰੀਏ ਹੁਣ, ਆਪਾਂ ਨੇ ਕਿਹੜਾ ਕਿਸੇ ਨੂੰ ਰੌਲਾ ਪਾਉਣਾ ਤਾਂ।
ਸਬਜ਼ੀ ਉਹੀ ਮਿਲ ਗਈ।
ਆਪਾਂ ਤਾਂ ਭਾਈ ਅਗਲੇ ਨੂੰ ਕਹੀਦਾ ਨਹੀਂ ਬਾਈ, ਕੋਈ ਖੇਚਲ ਨਾ ਕਰਿਓ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਤਾਂ ਆਪਣਾ ਕੱਟ ਲੈਣਾ ਟਾਈਮ। ਮਹਾਰਾਜ ਦੀ ਕਿਸਮਤ ਆ।
ਜਿੱਦਾਂ ਮੇਰਾ ਦਿਲ ਕਰੀ ਜਾਂਦਾ ਹੁੰਦਾ ਸੀ ਵੀ ਦੁਨੀਆ ਘੁੰਮਣੀ ਆ, ਦੁਨੀਆ ਘੁੰਮਣੀ ਆ, ਦੇਖਣੀ ਦੁਨੀਆ। ਹੁਣ ਵੀ 17 18 ਦੇਸ਼ ਗੇੜੇ ਗੂੜੇ ਦੇ ਤੇ, ਤੇ ਫਿਰ ਉਹ ਰੱਬ ਉਹਦੀ ਪੂਰੀ ਕਰ ਦਿੰਦਾ ਚੀਜ਼। ਜਿੱਦਾਂ ਦਾ ਸੋਚਦੇ ਨਾ, ਫਿਰ ਦਿਲ ਤੇ ਫਿਰ ਰੱਬ ਨੂੰ ਪਤਾ ਲੱਗ ਜਾਂਦਾ ਯਾਰ, ਬੰਦਾ ਕੋਈ ਦਿਲ ਤੇ ਚੀਜ਼ ਮੰਗਦਾ ਨਾ, ਕਿਸੇ ਨਾ ਕਿਸੇ ਤਰੀਕੇ ਨਾਲ ਕੱਢਿਆ ਜਾਵੇ ਕਿਧਰੇ ਨਾ ਕਿਧਰੇ। ਫਿਰ ਆਹ ਮੇਜ਼ ਦਾ ਅੰਤ ਆ ਗਿਆ ਸਾਡੇ ਦਾ। ਪਾਣੀ ਡੋਲ੍ਹ ਦੇ। ਇਹ ਹੁਣ ਇੱਥੇ ਗਲਣਾ ਸ਼ੁਰੂ ਹੋ ਗਿਆ ਇਹ। ਪਲਾਈ ਹੋਰ ਰਖਾ ਦਾਂਗੇ ਇਹਦੇ ਪਰ।
ਉਹ ਗੁੱਜਰ ਬਾਈ, ਟੋਟੇ ਹੀ ਦੇ ਤੇ ਉਹਨੂੰ। ਲੈ ਯਾਰ, ਉਹਨੇ ਕਿੱਥੇ ਦੇਣਾ ਸਾਲਾ, ਦੂਜਾ ਗੰਦ ਵਾਲਾ ਵੀ ਚੁਕਾ ਦੇਣਾ ਤਾਂ ਫਿਰ। ਮੈਂ ਗੰਦ ਵਾਲਾ ਵੀ ਚੁਕਾ ਦੇਣਾ ਤਾਂ।
ਗੰਦ ਵਾਲਾ ਉਹ ਕਹਿੰਦਾ ਵੀ ਇਹੀ ਮਿਲ ਜਾਂਦਾ ਬਾਈ।
ਹਾਂ, ਆ ਸੁੱਟਦੀ ਕਿਤੇ ਸਾਲੇ ਨੂੰ।
ਸਿੱਟੂਗਾ ਹੁਣ ਜੇ ਕੋਈ ਮੋਟਰਸਾਈਕਲ ਆਊ ਤਾਂ ਹੀ ਆਊ। ਉੱਥੇ ਨਦੀ ਚ ਗੇਰੇ ਹੁੰਦੇ। ਟੋਟੇ ਨਾਲ ਨਾ ਮੀਂਹ ਪਏ ਤੇ ਗਲਦੇ ਆ ਬਾਹਰ।
ਕਿਹੜੇ?
ਇਹ ਗਲ ਗਏ।
ਕੋਈ ਨਾ, ਇਸ ਪਿਓ ਹੋਰ ਲਿਆਉਂਗਾ, ਕਾਲੇ ਕੋਲ ਤੇ ਲਿਆਉਂਦੇ ਆ। ਫੀਡ ਵਾਲੇ ਹੀ ਆ ਆਪਣੇ, ਕਿਹੜੇ ਦੋ ਜ਼ਰੂਰ। ਟੋਟੇ ਨਾ ਹੁਣ ਅਸੀਂ ਏਦਾਂ ਲਾ ਤੇ ਵੀ ਉਹਦੇ ਵਿੱਚ ਨਾ।
ਬਾਕੀ ਉਹਦੇ ਪੈ 100 ਰੁਪਈਆ ਉਹ ਲੈ ਗਏ ਨਾਲੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੈਂ ਕਿਹਾ ਵੀ ਮੈਂ ਨਹੀਂ ਜ਼ਿੰਮੇਵਾਰੀ ਸਾਂਭਣੀ ਭਾਈ।
ਜ਼ਿੰਮੇਵਾਰੀ ਮੈਨੂੰ ਤੇਰੀ ਜ਼ਿੰਮੇਵਾਰੀ ਪਤਾ।
ਨਹੀਂ, ਗੱਲ ਸੁਣ ਲੈ, ਮੈਂ ਇਹੋ ਜਿਹਾ ਕੰਮ ਨਹੀਂ ਕਰਦਾ।
ਨਹੀਂ ਨਹੀਂ, ਮੈਨੂੰ ਪਤਾ ਤੇਰੀ ਜ਼ਿੰਮੇਵਾਰੀ ਪਤਾ, ਤਾਂ ਸਿੱਧਾ ਉਹ ਗੱਡੀ ਫਿਰ ਐਂ ਜਾਂਦੀ, ਟੇਢੀ ਟੇਢੀ, ਟੇਢੀ ਟੇਢੀ ਤੁਰਦੀ ਐ ਤੂੰ।
ਤੇ ਸ਼ਾਮ ਨੂੰ ਰੋਟੀ ਨੂੰ ਕਿਹਾ ਨਾ।
ਹਾਂ, ਹਾਂ।
ਮੈਨੂੰ ਸਵੇਰ ਦਾ ਨਹੀਂ ਪਤਾ, ਜੇ ਤੂੰ ਮੈਨੂੰ ਸਵੇਰ ਨੂੰ ਦੱਸ ਦਿੰਦਾ ਵੀ ਅੱਜ ਅਸੀਂ ਜਾਣਾ, ਵੀ ਕਿਸੇ ਨੇ ਆਉਣਾ ਨਹੀਂ ਘਰਾਂ।
ਹਾਂ, ਹਾਂ।
ਮੈਂ ਸ਼ਾਮ ਨੂੰ ਰੋਟੀ ਖਾਧੀ।
ਉਹ ਦੁਪਹਿਰੇ ਵੀ ਨਹੀਂ ਦਿੱਤੀ, ਥੋੜੀ ਕਿਸੇ ਚੇਤੇ ਹੀ ਨਹੀਂ ਹੈ।
ਬਸ ਫਿਰ ਮੈਂ ਤਾਂ ਨਹੀਂ ਕਿਸੇ ਨੂੰ ਬੋਲਿਆ।
ਹਾਂ।
ਤੇ ਸ਼ਾਮ ਨੂੰ ਉਹਨਾਂ ਵਿਚਾਰੇ ਚਾਰ ਰੋਟੀ ਦੇ ਕੇ ਆਪਾਂ ਖਾਧੀ, ਖਾ ਕੇ ਪੈ ਗਏ।
ਦੇਖ ਲੈ ਹੈ ਸਾਡੇ ਘਰ ਦੇ ਯਾਰ, ਮੈਂ ਹੁਣ ਕਿੱਥੇ ਕਿੱਥੇ ਯਾਦ ਕਰੀ ਜਾਵਾਂ।
ਨਹੀਂ ਨਹੀਂ, ਕੋਈ ਗੱਲ, ਉਹ ਵਿਚਾਰੀ ਇਕੱਲੀ ਉਹ ਕਰੂਗੀ ਕੀ?
ਉਹ ਨਹੀਂ, ਅਸੀਂ ਤਾਂ ਸਵੇਰੇ ਤੜਕੇ 3 ਵਜੇ ਲੰਘ ਗਏ ਘਰ ਤੇ।
ਨਹੀਂ ਨਹੀਂ।
ਅਸੀਂ ਨਾ ਕੱਲ੍ਹ ਬਾਈ ਤੜਕੇ 3 ਵਜੇ।
ਮਹਿਕ ਵੀ ਤੇ ਨਾਲੇ।
ਮਹਿਕ ਵੀ ਨਾਲੇ ਤਾਂ।
ਫਿਰ ਤਾਂ ਕੀ ਹੋ ਗਿਆ?
ਹਾਂ, ਤੜਕੇ 3 ਵਜੇ ਨਿਕਲ ਗਏ ਤੇ।
ਬਈ ਜੇ ਮੈਂ ਘਰ ਆਉਂਦਾ ਤਾਂ ਰੋਟੀ ਆ ਜਾਂਦੀ।
ਹਾਂ।
ਉਹ ਵੀ ਗਿਆ ਹੋਇਆ ਹੁਣ ਵਿਚਾਰਾ।
ਨਹੀਂ, ਤੜਕੇ
ਮੈਨੂੰ ਤਾਂ ਰਾਤ ਤੰਨੇ ਦੱਸਿਆ, ਕਹਿੰਦਾ ਮਹਿਕ ਵੀ ਨਾਲੇ ਆ।
ਅਸੀਂ ਤੜਕੇ 3 ਵਜੇ ਨਿਕਲ ਗਏ ਤੇ ਰਾਤ ਨੂੰ 11 ਵਜੇ ਘਰ ਆਏ।
ਫਿਰ ਮੈਨੂੰ ਪਤਾ, ਉਹਨੇ ਦੱਸਤਾ ਤਾ।
ਹਾਂ, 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 ਹਾਂ।
ਆਪਾਂ ਕਿਹੜਾ ਕਿਸੇ ਨੂੰ ਬੋਲਿਆ ਕੁਛ।
ਰਾਤ ਮੀਂਹ ਕਿੰਨਾ, ਪਰ ਤੂੰ ਵੀ ਅੰਦਰੇ ਪਿਆ ਹੋਣਾ।
ਮੀਂਹ ਤੇ ਪਿਆ, ਸੋਹਣਾ ਪਿਆ ਮੀਂਹ।
ਅੱਛਾ, ਮੈਨੂੰ ਹੁਣ ਉੱਥੇ ਨਾ ਅੰਦਰ ਕਮਰੇ ਪਤਾ ਹੀ ਨਹੀਂ ਲੱਗਦਾ ਹੈਗਾ। ਮੈਂ ਤਾਂ ਆਪ ਕਹਿੰਦਾ ਯਾਰ, ਸਾਡਾ ਪੱਖਾ ਕਮਰਾ ਖੁੱਲ੍ਹਾ ਹੋਵੇ ਤੜਕੇ ਨਾ, ਸਾਡੇ ਮੁੰਡਾ ਪਾਠ ਕਰਦਾ ਜਪਜੀ ਸਾਹਿਬ ਦਾ, ਬੜਾ ਪਿਆਰਾ ਲੱਗਦਾ ਫਿਰ ਸਵੇਰੇ ਸਵੇਰੇ ਸਾਝਰੇ ਉਹਦੀ ਘੜਿਆਲ ਖੜਕਦੀ ਸੁਣਦੀ। ਹੁਣ ਏਸੀ ਵਾਲਾ ਕਮਰਾ ਹੁਣ ਬੰਦ ਰਹਿੰਦਾ, ਫਿਰ ਉਹ ਪਤਾ ਹੀ ਨਹੀਂ ਲੱਗਦਾ ਹੈ ਕਦ ਘੜਿਆਲ ਖੜਕਦੀ ਹੈ, ਕਦ ਉਹ ਮੁੰਡਾ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਦਾ, ਪਤਾ ਹੀ ਨਹੀਂ ਲੱਗਦਾ ਹੈਗਾ। ਹੁਣ ਫੇਰ ਹਾਲੇ ਰੱਬਾ ਯਾਰ, ਮੌਸਮ ਜਿਹਾ ਖੋਲ੍ਹ ਦੇ ਇੱਕ ਵਾਰ, ਸਾਰਾ ਖੁੱਲਮ ਡੁੱਲਮ ਜਿਹਾ ਹੋ ਜਾਵੇ। ਹੈਂ, ਕੱਲ੍ਹ ਯਾਰ ਦੁਪਹਿਰ ਨੂੰ ਤਾਂ ਗਲਤੀ ਹੋ ਗਈ ਬਹੁਤ ਵੱਡੀ ਯਾਰ, ਚੇਤੇ ਨਹੀਂ ਗੁੱਜਰ ਬਾਈ ਦਾ ਇਹ। ਉਹ ਐਂ ਕਰਦੇ ਗੁੱਜਰ ਬਾਈ ਆ, ਇਹਨੂੰ ਮੈਂ ਕਰਦਾ ਕੋਈ ਨਾ, ਇੱਥੇ ਸਮਾਨ ਲਿਆ ਕੇ ਰੱਖਦਾ ਫਾਸਟ ਫੂਡ। ਹੈ ਬਾਈ, ਉਹ ਮੈਂ ਕਿਹਾ ਕੋਈ ਇੱਥੇ ਚੀਜ਼ਾਂ ਜਿੱਦਾਂ ਉਹ ਨਿਊਡਲ ਹੋਏ, ਮੈਗੀ, ਉਹ ਤਾਂ ਬਣਾ ਹੀ ਲੈਂਦਾ।
ਉਹ ਤਾਂ ਬਣ ਜਾਂਦੀ ਹੈ।
ਉਹ ਤਾਂ ਉਹ ਲੈ ਕੇ ਰੱਖ ਦਿੰਦੇ ਆ। ਕਈ ਵਾਰ ਕਦੇ ਬੰਦਾ ਅੱਗੇ ਪਿੱਛੇ ਨਹੀਂ ਰਹਿੰਦਾ ਚੇਤੇ।
ਨਹੀਂ, ਮੈਂ ਗੱਲ ਸੁਣ ਲੱਗੇ, ਆਪਣਾ ਮੈਕ ਵੀ ਬਾਹਰ ਆ, ਮੈਂ ਕਿਸੇ ਨੂੰ ਨਹੀਂ ਕਹਿੰਦਾ।
ਮੇਰੀ ਗੱਲ ਤਾਂ ਸੁਣ, ਵੀ ਇੱਥੇ ਤੈਨੂੰ ਫਾਸਟ ਫੂਡ ਜਿਹਾ ਲੈ ਕੇ ਰੱਖ ਦਿੰਦਾ, ਜਿੱਦਾਂ ਕੋਈ ਦਿਨ 'ਚ ਭੁੱਖ ਭੱਖ ਲੱਗੀ, ਦੁਪਹਿਰ ਨੂੰ ਲੱਗੀ, ਆਪਣਾ ਪਾਣੀ 'ਚ ਉਬਾਲਿਆ, ਉਹ ਖਾ ਲਿਆ, ਉਹ ਮੈਗੀ ਲੈ ਕੇ ਰੱਖ ਦਿੰਦਾ। ਉਹ ਮੈਗੀ ਤਾਂ ਪਾਣੀ ਅੱਗੇ ਬਾਲਣੇ ਥੱਲੇ ਪਾਣੀ ਪਾਉਣਾ ਵਾ ਥੋੜ੍ਹਾ ਜਿਹਾ, ਚਮਚੇ ਨਾਲ ਵਿੱਚ ਹਰੀਆਂ ਮਿਰਚਾਂ ਤੋੜ, ਜਿੰਨਾ ਤਿੱਖਾ ਖਾਣਾ ਤਾਂ।
ਖਾ, ਇਹ ਕਹਿੰਦਾ ਮੈਂ, ਇਹ ਕਰਦਾ ਮੈਂ ਹੀਲਾ ਵੀ। ਅੱਜ ਨਾਲੇ ਘਰਾਂ ਵੀ ਜਾ ਕੇ ਮਾੜੀ ਜਿਹੀ ਗਾਲਾਂ ਜੀ ਕੱਢਦਾ।
ਨਹੀਂ, ਨਹੀਂ, ਕੋਈ ਗਾਲ ਨਹੀਂ ਕੱਢਣੀ।
ਉਹ ਨਹੀਂ, ਪਰ ਮੈਨੂੰ ਗੁੱਸਾ ਆ ਗਿਆ ਵੀ ਕਿਸੇ ਨੇ ਚੇਤੇ ਨਹੀਂ ਕਰਿਆ।
ਨਹੀਂ ਬਾਈ, ਇਹ ਕੰਮ ਨਹੀਂ ਹੋਣਾ ਫਿਰ।
ਨਹੀਂ, ਨਹੀਂ, ਨਾ ਯਾਰ, ਕਿਸੇ ਨੇ ਚੇਤੇ ਨਹੀਂ ਕਰਿਆ ਤਾਂ।
ਚਲੋ ਕੋਈ ਨਹੀਂ, ਤੁਸੀਂ ਬਾਹਰ ਆਓ, ਮੈਂ ਕਿਹੜਾ ਕਿਸੇ ਨੂੰ ਕਿਹਾ।
ਹਾਂ, ਹਾਂ, ਹਾਂ।
ਆਪਾਂ ਨੇ ਇਹ ਕਰਨੀ ਆਪਣੀ ਘਰ ਵਾਲੀ ਗੱਲ ਆ, ਘਰ ਵਾਲੀ ਕਿਸੇ ਨੂੰ ਕੀ ਕਹਿਣਾ। ਉਹ ਵਿਚਾਰੀ ਇਕੱਲੀ ਕੀ ਕਰਦੀ?
ਉਹ ਫਿਰ ਨਾ, ਫਿਰ ਏਦਾਂ ਨਾ ਅਗਲੀ ਵਾਰ ਨੂੰ ਚੇਤੇ ਰਹੂਗਾ।
ਉਹ ਨਹੀਂ, ਨਹੀਂ, ਕੁਝ ਨਹੀਂ
ਪਰ ਮੈਂ ਤਾਂ ਗੱਲ ਤਾਂ ਸੁਣ, ਮੈਂ ਤੈਨੂੰ ਕਹਿੰਦਾ ਵੀ ਅਗਲੀ ਵਾਰ ਨਾ ਫਿਰ ਬੰਦਾ ਭੁੱਲਦਾ ਨਹੀਂ ਹੈਗਾ।
ਨਾ, ਨਾ, ਕੋਈ ਗੱਲ ਨਹੀਂ।
ਹਾਂ।
ਤੂੰ ਮੇਰੇ ਗੁੱਸੇ ਫਿਰ ਨਾ ਕਹੀਂ।
ਨਾ, ਨਾ, ਐ ਨਹੀਂ ਕਹਿੰਦਾ ਹੈ।
ਐਂ ਕਰੋ, ਆਹ ਕੱਕੜੀਆਂ ਨਾ, ਹਾਂ।
ਇਹ ਤਾਂ ਲੈ ਕੇ ਹੱਥ ਜਾਣਾ, ਹੱਥ ਬੈਠਣ ਵਾਲੇ ਘੜੀ ਕੁ ਮੈਂ।
ਜੀ, ਆਹ ਕੱਦੂ ਸਾਡਾ ਤੋੜਿਆ ਪਿਆ।
ਕਿੱਥੇ?
ਅੰਦਰ ਰੱਖਿਆ ਹੋਇਆ।
ਭਾਂਡੇ ਕਰਾ ਦੇ ਹੈ ਕੋਈ? ਭਾਂਡੇ ਤਾਂ ਨਹੀਂ?
ਉਹਨਾਂ ਦੇ ਆ ਆਪਣੇ ਅੱਡੋ ਦੇ ਉਹ ਤੰਨੇ ਲੈ ਕੇ ਉਹ।
ਅੱਛਾ।
ਉਹ ਭਾਂਡੇ ਰੋਟੀਆਂ।
ਕੱਦੂ, ਅੱਛਾ, ਲਿਓ ਆਪਣੇ ਵਾਪਸ ਲੈ ਕੇ ਤੇ ਫਿਰ।
ਇੱਕ ਆਪਣੀ ਪਏ ਤੇ ਉਹ ਕਹਿੰਦਾ ਮੈਂ ਲੈ ਗਿਆ, ਉਹਨਾਂ ਪਤਾ ਨਹੀਂ ਕਿਆ।
ਆਹ ਤਾਂ ਤੇਰਾ ਅਚਾਰ ਪਿਆ ਇੱਥੇ। ਕੱਦੂ ਕਿੱਧਰ ਹੈ?
ਕੱਦੂ ਆ ਜੀ ਪਤੀਲੇ। ਇੱਧਰ ਲਾਓ ਤੇ।
ਲੁਕੋ ਕੇ। ਘਰ ਤੇ ਕਹਿੰਦੇ ਹੀ ਤੇ ਕਹਿੰਦੇ ਹੈ ਨਹੀਂ ਸਬਜ਼ੀ ਸੁਬਜ਼ੀ, ਮੈਂ ਕਿਹਾ ਮੋਟਰ ਪਰ ਤਾਂ ਲਿਆਉਂਗਾ ਯਾਰ।
ਮੈਂ ਤਾਂ ਸਾਂਭ ਕੇ ਰੱਖਣਾ ਹੁੰਦਾ, ਲੁਕੋ ਕੇ ਰੱਖਿਆ ਹੋਇਆ ਮੈਂ।
ਹਾਂ, ਹਾਂ, ਹਾਂ।
ਜਿਹੜੀ ਚੀਜ਼ ਲੱਗਦੀ ਫਿਰ ਨਾ ਪਤਾ ਇਹ ਗਲ ਨਹੀਂ ਲੱਗ ਜਾਣੀ ਥੱਲੇ ਗਿੱਲੀ ਧਰਤੀ।
ਇੱਕ ਆ ਬਾਈ, ਆਹ ਜਿਹੜੀ ਚੀਜ਼ ਨਾ ਬਣਦੀ ਬਹੁਤ ਸਵਾਦ ਹੈ। ਮੈਂ ਕਿਹਾ ਕਿਆ ਚੀਜ਼ਾਂ ਫੇਲ ਕਰ ਦਿੰਦੀ ਸਾਰੀਆਂ ਇਹ। ਬਹੁਤ ਸਵਾਦ ਬਣਦਾ। ਜਿਹੜਾ ਇੱਥੇ ਦਾ ਨੈਚੁਰਲ ਟੁੱਟਿਆ ਹੁੰਦਾ ਨਾ, ਅਲਟੀਮੇਟ ਬਣਦਾ ਬਾਈ।
ਨਾਲੇ ਉਹ ਪੋਲਾ ਕਹਿੰਦਾ।
ਉਹ ਦੇਖੋ, ਇੱਕ ਹਰੀ ਲਾਲ ਮਿਰਚ ਹੋ ਗਈ ਵਿੱਚ।
ਹੈਗੀਆਂ ਦੋ ਤਿੰਨ।
ਤੋੜ ਤੋੜ ਕੇ ਰੱਖੀ ਜਾ ਲਾਲ। ਹਾਂ, ਪੋਲਾ ਕੀ ਕਹਿੰਦਾ?
ਪੋਲਾ ਕਹਿੰਦਾ ਵੀ ਆਏ ਕਰੋ ਆਪਾਂ ਨਾ ਇੱਕ ਕਿਆਰੀ 'ਚ ਸਰੋਂ ਔਰ ਪਾਲਕ ਬੀਜੋ।
ਉਹ ਤਾਂ ਬੜਾ ਕੁਝ ਕਹਿੰਦਾ, ਪਤਾ ਨਹੀਂ। ਉਹ ਕਹਿੰਦਾ ਮੈਂ ਇੱਥੇ ਐਂ ਕਰੂੰਗਾ, ਮੈਂ ਇੱਥੇ ਆ ਜਾਇਆ ਕਰੂੰਗਾ, ਮੈਂ ਆਪਣੀ ਚੀਜ਼ਾਂ ਬੀਜ ਲਿਆ ਕਰੂੰਗਾ। ਮੈਂ ਬੀਜ ਲੈ ਭਾਈ।
ਮੈਨੂੰ ਕਹਿੰਦਾ ਤਾਂ ਕੱਲ੍ਹ ਵੀ
ਉਹ ਕੁਝ ਨਹੀਂ ਕਹਿੰਦਾ ਉਹਨੇ, ਇਹਦਾ ਮੈਨੂੰ ਪਤਾ ਉਹਦਾ।
ਮੈਂ ਕਿਹਾ ਜੀ ਨਾ ਤੇ ਅਸੀਂ ਬੀਜ ਲੂੰਗੇ।
ਹਾਂ, ਅਸੀਂ ਆਪੇ ਬੀਜ
ਹੈ ਤਾਂ ਸਹੀ, ਅਸੀਂ ਖੁਦ ਆਪਣੀ ਕੋਲ ਆ ਸਬਜ਼ੀ ਦੇ।
ਪਾਲਕ, ਧਨੀਆ, ਮੇਥੀ ਲੈ ਕੇ ਆਵਾਂ ਫਿਰ ਨਾ ਚੀਜ਼ਾਂ ਇਹ, ਕਿਆਰੀ ਬਣਾ ਕੇ।
ਪਾਲਕ, ਧਨੀਆ, ਮੇਥੀ।
ਹਾਂ, ਇਹ ਚੀਜ਼ਾਂ ਲਿਆ ਦਿੰਦਾ, ਪਰਲੇ ਪਾਸੇ ਤੁਹਾਨੂੰ ਲਿਆ ਕੇ ਦੇ ਦਿੰਦਾ ਫਿਰ ਮੈਂ।
ਉਹ ਤਾਂ ਕਹਿੰਦਾ ਸਰੋਂ ਬੀਜ ਤੀ ਇੱਕ ਕਿਆਰੀ।
ਸਰੋਂ ਬੀਜ ਲਈ।
ਭਾਈ ਅੱਗੇ ਅਗੇਤਾ ਸਾਗ ਹੋ ਜਾਂਦਾ।
ਉਹ ਸਾਗ ਦੇਣਾ ਤੇਰੇ ਨਾਲ ਥੋੜਾ ਟੱਟੀਆਂ ਲਾਉਂਦਾ ਯਾਰ ਇਹ।
ਹੋਰ ਰਹਿਣ ਦੋ ਫਿਰ ਸਾਗ ਨੂੰ।
ਜਿਹੜੀ ਮੌਸਮ, ਜਿਹੜੀ
ਲੱਟ ਕੇ ਕਰ ਲੂੰਗੇ, ਤੁਸੀਂ ਮੁੜੇ ਆਉਣਾ, ਤੁਸੀਂ ਕਿੰਨਾ ਕੁ ਦਿਨ ਰਹਿਣਾ?
ਮੈਂ ਤਾਂ ਆ ਜਾਣਾ 2-3 ਦਿਨ ਦੇ ਮੈਂ ਤਾਂ।
ਕਾ ਜਾਣਾ ਤੁਸੀਂ?
ਮੈਂ ਬਸ ਅੱਜ ਨਿਕਲ, ਕੱਲ੍ਹ ਅੱਜ ਸ਼ਾਮ ਨੂੰ ਜਾਣਾ ਫਿਰ।
ਅੱਛਾ ਜੀ।
ਮੈਂ ਭਾਈ ਆ ਰਿਹਾ ਬੰਗਲੌਰ, ਬੰਗਲੌਰ ਐਗਜ਼ੀਬਿਸ਼ਨ, ਸਾਰਾ ਕੰਪਨੀ ਦਾ ਖਰਚਾ, ਆਪਾਂ ਨੇ ਬਸ ਜਾਣਾ ਤੇ ਆਉਣਾ ਹੈ। ਸਾਰਾ ਟਿਕਟ ਟੁਕਟ, ਹੋਟਲ ਹੋਟਲ, ਆਪਾਂ ਨੇ ਬਾਈ ਉਹਨਾਂ ਨੂੰ ਪ੍ਰਮੋਟ ਕਰਨਾ। ਮੈਂ ਕਿਹਾ ਹੋਰ ਕਿ ਅੰਨ੍ਹਾ ਕਿਆ ਭਾਲੇ ਦੋ ਅੱਖਾਂ।
ਹਾਂਜੀ।
ਹੈ ਬਾਈ, ਮੈਂ ਕਿਹਾ ਸਾਰਾ ਕੁਝ ਕੰਪਨੀ ਦਾ ਖਰਚਾ।
ਅੱਛਾ ਜੀ।
ਮੇਰਾ 1 ਰੁਪਿਆ ਨਹੀਂ ਲੱਗਣਾ ਹੈਗਾ।
ਅੱਛਾ ਜੀ।
ਆਪਾਂ ਸਿਰਫ ਮੈਂ ਕੈਮਰਾ ਲੈ ਕੇ ਬਸ ਉਹਨਾਂ ਦੀ ਵੀਡੀਓ ਬਣਾਉਣੀ ਹੈ, ਨੈੱਟ ਪਰ ਪਾਉਣੀ ਵੀ ਆਹ ਬੰਦੇ ਦਾ ਕੰਮ ਹੈ, ਇਹਨੂੰ ਜਾਂ ਵੱਧ ਤੋਂ ਵੱਧ ਦੇਖੋ। ਆਪਾਂ ਨੂੰ ਪੈਸਾ ਮੈਂ ਕੋਈ ਨਹੀਂ ਲਿੱਤਾ ਹੈ ਕੰਮ ਦਾ। ਮੈਂ ਕਿਹਾ ਭਾਈ ਮੇਰਾ
ਵਧੀਆ ਗੱਲ ਆ। ਚੰਗੀ ਗੱਲ ਹੈ।
ਮੈਂ ਕਿਹਾ ਮੇਰਾ ਹੋਟਲ ਬੁਕਿੰਗ ਤੇ ਫਲਾਈਟ ਆਉਣ ਜਾਣ ਦੀ ਕਰ ਦਿਓ ਬਸ।
ਠੀਕ ਹੈ।
ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਵਧੀਆ, ਵਧੀਆ ਫਿਰ।
ਹਾਂ, ਆਪਾਂ ਭਾਈ ਤੇਰਾ ਤਾਂ ਕੰਮ ਕਰਕੇ ਜਾਊਂਗਾ ਮੈਂ।
ਯਾਨੀ ਪ੍ਰੋਗਰਾਮ ਉਰੇ ਕਰਕੇ ਰੱਖ ਜੇ।
ਸ਼ਾਮ ਨੂੰ ਜਿਹੜਾ ਬੰਦਾ ਆ ਗਿਆ ਨਾ ਵੀ ਉਹ ਬੰਦੇ ਨੂੰ ਕਹਿ ਫੋਨ ਕਰਾ ਦੇ ਕਰ ਮੇਰਾ।
ਮੈਂ ਹੁਣ ਕਿਹਨੂੰ, ਤੁਸੀਂ ਮੈਨੂੰ ਆਪਣਾ ਮੋਹਰੀ ਬੰਦਾ ਦੱਸੋ, ਮੇਰੇ ਇੱਥੇ ਫੋਨ ਲਿਖ ਦਿਓ ਆਪਣਾ ਨਾਲ।
ਮੈਂ ਫੋਨ ਨੰਬਰ ਲਿਖਦਾ ਇੱਥੇ ਯਾਰ, ਇੱਥੇ ਲਿਖ ਦਿੰਦਾ। ਫੋਨ ਨੰਬਰ ਲਿਖਦਾ ਇੱਥੇ।
ਲਾਲ ਉਹਦੇ ਨਾਲ ਲਿਖ ਦਿਓ।
ਲਿਖਦਾ ਲਿਖਦਾ, ਇਹਨਾਂ ਦਾ ਵੀ ਕਰਾਂ ਯਾਰ ਕੰਮ। ਇੱਥੇ ਨੰਬਰ ਲਿਖਾਂ।
ਇਹ ਯਾਰ।
ਹੈਂ?
ਲੋੜ ਪੈ ਜਾਂਦੀ ਹੈ ਨਾ ਫਿਰ ਸਾਨੂੰ ਫੋਨ ਕਰਕੇ ਗੱਲ ਤਾਂ ਕਰ ਹੋ ਜਾਂਦੀ ਵੀ ਏਦਾਂ ਤੇ ਏਦਾਂ।
ਲੈ ਬਾਈ, ਇੱਕ ਚੀਜ਼ ਹੁਣ ਹੋਰ ਕਰਦੇ ਹਾਂ ਆਪਾਂ। ਜੇ ਭਾਈ ਕੋਈ ਮੋਟਰ ਪਰ ਆਇਆ, ਕਿਸੇ ਨੂੰ ਮੇਰਾ ਟੈਲੀਫੋਨ ਨੰਬਰ ਚਾਹੀਦਾ ਹੋਇਆ, ਮੋਟਰ ਪਰ ਆਓ ਤੇ ਇੱਥੇ ਲਿਖਿਆ ਹੋਊਗਾ, ਇੱਥੇ ਲਿਖ ਦੇਣਾ ਮੈਂ। ਲਿਖ ਨਹੀਂ ਹੋ ਰਿਹਾ ਹੈਗਾ, ਇੱਥੇ ਲਿਖੋਗੇ ਨਾ? ਆਹ ਇੱਥੇ ਲਿਖ ਦਿੰਦਾ, ਇੱਥੇ ਲਿਖ ਦਿੰਦੇ ਆ। ਹਾਂ।
ਉੱਪਰ ਲਿਖੋ ਨਾ, ਉੱਪਰ। ਇੱਥੇ ਜੀ, ਇੱਥੇ ਜੀ।
ਹੈਂ?
ਇੱਥੇ ਜੀ ਉੱਪਰ ਤੇ।
ਮੈਂ ਕਰਦਾ ਕਰਦਾ। ਤੇ ਅੱਜ ਦੀ ਆਪਾਂ ਲਾਈਵ ਵੀਡੀਓ ਬੰਦ ਕਰਦੇ ਹਾਂ। ਧੰਨਵਾਦ ਜੀ। ਜਿਹਦੇ ਵਿੱਚ ਹੈ ਉਹਦੇ ਵਿੱਚ ਖੁਸ਼ ਰਹੇ ਕਰੋ। ਐਂ ਨਾ ਕਹੋ ਮੈਨੂੰ ਆਹ ਚੀਜ਼ ਨਹੀਂ ਮਿਲੀ, ਮੈਨੂੰ ਉਹ ਚੀਜ਼ ਨਹੀਂ ਮਿਲੀ ਹੈਗੀ। ਠੀਕ ਹੈ, ਜਿਹਦੇ ਵਿੱਚ ਹੈ ਉਹਦੇ ਵਿੱਚ ਖੁਸ਼ ਰਹੋ। ਧੰਨਵਾਦ ਜੀ।